ਅੱਜ ਮੈਂ ਬਣਾ ਰਹੀ ਹਾਂ ਜੀ ਬਹੁਤ ਹੀ ਲਾਜਵਾਬ, ਬਹੁਤ ਹੀ ਚਟਪਟੀ, ਕਰਾਰੀ ਤੇ ਸਪਾਈਸੀ ਚਟਨੀ ਦੀ ਰੈਸਪੀ। ਇਹ ਚਟਨੀ ਤੁਸੀਂ ਇੱਕ ਵਾਰੀ ਬਣਾਓਗੇ ਨਾ ਤੇ ਪੂਰੀ ਗਰਮੀ ਬਣਾ ਕੇ ਖਾਓਗੇ। ਗਰਮੀਆਂ ਦੀ ਸਪੈਸ਼ਲ ਚਟਨੀ ਆ ਜੀ ਤੇ ਇੰਨੀ ਜ਼ਿਆਦਾ ਸਪਾਈਸੀ ਚਟਾਕੇਦਾਰ ਬਣਦੀ ਆ ਕਿ ਤੁਹਾਨੂੰ ਜਿਹੜੀਆਂ ਸਬਜ਼ੀਆਂ ਨਾ ਉਹ ਵੀ ਫਿੱਕੀਆਂ ਲੱਗਣਗੀਆਂ। ਸ਼ਾਹੀ ਪਨੀਰ ਦੀ ਆਪਾਂ ਕਹਿੰਦੇ ਕਿ ਬਹੁਤ ਵਧੀਆ ਡਿਸ਼ ਆ ਤੇ ਸ਼ਾਹੀ ਪਨੀਰ ਵੀ ਚੰਗਾ ਨਹੀਂ ਲੱਗੂਗਾ ਇਹ ਚਟਨੀ ਦੇ ਸਾਹਮਣੇ। ਤੇ ਜਦੋਂ ਮੱਖਣ ਨੂੰ ਗਰਮ ਕਰਕੇ ਉਹਦੇ ਵਿੱਚ ਪਾ ਕੇ ਖਾਈਏ ਨਾ, ਤੇ ਅਗਰ ਇੱਕ ਰੋਟੀ ਦੀ ਭੁੱਖ ਆ ਤੇ ਉਹਦੀ ਜਗ੍ਹਾ ਤੇ ਨਾ ਆਪਾਂ ਚਾਰ ਰੋਟੀਆਂ ਖਾ ਜਾਵਾਂਗੇ। ਤੇ ਸਾਡੇ ਨਾਲ ਹਮੇਸ਼ਾ ਇਹੀ ਹੁੰਦਾ ਕਿਉਂਕਿ ਪੂਰੀ ਗਰਮੀ ਸਾਡੇ ਘਰ ਵਿੱਚ ਇਹੀ ਚਟਨੀ ਬਣਦੀ ਆ ਤੇ ਇਹਦਾ ਟੇਸਟ ਆ ਨਾ ਇੰਨਾ ਲਾਜਵਾਬ ਹੁੰਦਾ ਏ, ਮੈਨੂੰ ਇਹ ਲੱਗਦਾ ਕਿ ਦੁਨੀਆ ਦੀ ਸਭ ਤੋਂ ਵਧੀਆ ਚਟਨੀ ਇਹ ਆ ਤੇ ਸਾਰੀਆਂ ਚਟਨੀਆਂ ਨਾ ਇਹਦੇ ਮੁਕਾਬਲੇ ਫਿੱਕੀਆਂ ਨੇ। ਤੇ ਮੈਂ ਅੱਜ ਗੱਲ ਕਰ ਰਹੀ ਹਾਂ ਜੀ ਚਿੱਬੜ ਦੀ ਚਟਨੀ ਤੇ ਅੱਜ ਰਾੜ ਚਿੱਬੜ ਦੀ ਚਟਨੀ ਅੱਜ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਹੁਤ ਹੀ ਜ਼ਬਰਦਸਤੀ ਬਣਾ ਕੇ ਤਿਆਰ ਕਰਾਂਗੇ, ਸਿਰਫ ਦੋ ਤਿੰਨ ਚੀਜ਼ਾਂ ਤੋਂ। ਸਭ ਤੋਂ ਪਹਿਲਾਂ ਇੱਥੇ ਮੈਂ ਲਈਆਂ ਨੇ ਅੱਠ ਕਸ਼ਮੀਰੀ ਲਾਲ ਮਿਰਚਾਂ, ਯਾਨੀ ਕਿ ਸੁੱਕੀਆਂ ਲਾਲ ਮਿਰਚਾਂ। ਤੇ ਦੋ ਤਰ੍ਹਾਂ ਦੇ ਚਿੱਬੜ ਹੁੰਦੇ ਆ ਜੀ, ਇੱਕ ਹਰੇ ਵਾਲੇ, ਉਹ ਥੋੜੇ ਕੱਚੇ ਵੀ ਹੁੰਦੇ ਆ, ਕੌੜੇ ਵੀ ਹੁੰਦੇ ਆ, ਤੇ ਜਿਹੜੇ ਆ ਲਾਲ ਵਾਲੇ ਆ ਨਾ, ਸੰਤਰੀ ਵਾਲੇ ਰਾੜ ਚਿੱਬੜ, ਇਹਨਾਂ ਦੀ ਚਟਨੀ ਬਹੁਤ ਹੀ ਵਧੀਆ, ਖੱਟੀ ਵੀ ਹੁੰਦੀ ਆ, ਸਪਾਈਸੀ ਵੀ ਥੋੜੀ, ਬਹੁਤ ਵਧੀਆ ਲੱਗਦੀ ਆ। ਸਭ ਤੋਂ ਪਹਿਲਾਂ ਜਿਹੜੀਆਂ ਮਿਰਚਾਂ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨਾ ਉਹਨਾਂ ਦੀਆਂ ਡੰਡੀਆਂ ਉਤਾਰ ਕੇ ਤੇ ਕੋਸੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਪੰਦਰਾਂ ਵੀਹ ਮਿੰਟ ਲਈ। ਇਹਦੇ ਨਾਲ ਇਹਨਾਂ ਨੂੰ ਕੁੱਟਣ ਦੇ ਵਿੱਚ ਵੀ ਆਸਾਨੀ ਹੋ ਜਾਏਗੀ। ਅਗਰ ਤੁਸੀਂ ਕੂੰਡੇ ਦੇ ਵਿੱਚ ਬਣਾ ਰਹੇ ਹੋ ਜਾਂ ਮਿਕਸੀ ਦੇ ਵਿੱਚ ਬਣਾ ਰਹੇ ਹੋ ਤਾਂ ਇਹ ਰਲ ਜਾਂਦੀਆਂ, ਨਹੀਂ ਤਾਂ ਫਿਰ ਇਹਨਾਂ ਦੇ ਜਿਹੜੇ ਬੀ ਆ ਨਾ ਉਹ ਦਿਖਦੇ ਰਹਿੰਦੇ ਆ, ਯਾਨੀ ਕਿ ਝਾਕਦੇ ਰਹਿੰਦੇ ਆ। ਤੇ ਇਹ ਹੈਗੀ ਆ ਮੇਰੀ ਸਾਸੂ ਮਾਂ ਦੀ ਰੈਸਪੀ ਜੋ ਕਿ ਬਹੁਤ ਹੀ ਪਸੰਦ ਆਈ ਹੈ ਮੈਨੂੰ ਤੇ ਮੈਂ ਹਮੇਸ਼ਾ ਹੀ ਗਰਮੀ ਗਰਮੀ ਚਟਨੀ ਘਰ ਦੇ ਵਿੱਚ ਬਣਾ ਕੇ ਤਿਆਰ ਕਰਦੀ ਹਾਂ। ਮਿਰਚਾਂ ਨੂੰ ਸਾਈਡ ਤੇ ਆਪਾਂ ਢੱਕ ਕੇ ਰੱਖ ਦਿੱਤਾ ਜੀ ਤੇ ਦੂਸਰੀ ਸਾਈਡ ਜਿਹੜੇ ਚਿੱਬੜ ਆ ਨਾ ਉਹਨਾਂ ਦਾ ਆਪਾਂ ਪਤਲਾ ਛਿਲਕਾ ਉਤਾਰ ਲੈਣਾ ਹੈ, ਬਿਲਕੁਲ ਬਰੀਕ ਤੇ ਪਤਲਾ ਉਤਾਰ ਕੇ ਆਪਾਂ ਤਿਆਰ ਕਰ ਲੈਣਾ ਹੈ। ਚਿੱਬੜ ਦੇ ਮੈਂ ਛਿਲਕੇ ਜਿਹੜੇ ਜੀ ਉਤਾਰ ਲਏ ਤੇ ਫਿਰ ਆਪਾਂ ਇਹਨਾਂ ਨੂੰ ਕੱਟ ਲੈਣਾ ਹੈ। ਕੱਟਣ ਦੇ ਵਿੱਚ ਇੱਕ ਚੀਜ਼ ਦਾ ਖਿਆਲ ਰੱਖਣਾ ਹੈ ਜੀ, ਕਈ ਵਾਰੀ ਕੋਈ ਚਿੱਬੜ ਵਿੱਚੋਂ ਕੌੜਾ ਹੁੰਦਾ ਹੈ, ਦੋਨਾਂ ਪੀਸਾਂ ਦੇ ਵਿੱਚੋਂ ਨਾ ਥੋੜਾ ਥੋੜਾ ਆਪਾਂ ਖਾ ਕੇ ਦੇਖ ਲੈਣਾ ਕਿ ਵਿੱਚੋਂ ਕੋਈ ਕੌੜਾ ਤਾਂ ਨਹੀਂ। ਅਗਰ ਚਿੱਬੜ ਕੌੜਾ ਹੋਵੇਗਾ ਨਾ ਤੇ ਉਹਦੇ ਨਾਲ ਜਿਹੜੀ ਚਟਨੀ ਆ ਸਾਰੀ ਕੌੜੀ ਹੋ ਜਾਵੇਗੀ, ਖਰਾਬ ਵੀ ਹੋ ਜਾਵੇਗੀ। ਫਿਰ ਚਿੱਬੜਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਤਿਆਰ ਕਰ ਲੈਣਾ ਤੇ ਇੱਥੇ ਚਿੱਬੜ ਮੈਂ ਕੱਟ ਕੇ ਤਿਆਰ ਕਰ ਲੈਣੀ। ਤੇ ਫਿਰ ਇੱਥੇ ਮਿਕਸੀ ਦਾ ਮੈਂ ਸਭ ਤੋਂ ਛੋਟਾ ਜੱਗ ਲਿਆ, ਯਾਨੀ ਕਿ ਛੋਟਾ ਜਾਰ ਜਿਹੜਾ ਕਿ ਬਿਲਕੁਲ ਜਿਹਦੇ ਵਿੱਚ ਆਪਾਂ ਮਸਾਲੇ ਗ੍ਰਾਈਂਡ ਕਰਦੇ ਹਾਂ, ਉਹਦੇ ਵਿੱਚ ਇਹ ਚਟਨੀ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਆਪਾਂ ਮਿਰਚਾਂ ਪਾਣੀ ਦੇ ਵਿੱਚੋਂ ਕੱਢ ਕੇ ਜੀ ਉਹ ਪਾ ਦੇਣੀ ਆ ਤੇ ਫਿਰ ਪਾ ਦੇਣੀ ਆ ਇਹਦੇ ਵਿੱਚ ਆਪਾਂ ਸਾਰੇ ਚਿੱਬੜ। ਚਿੱਬੜ ਪਾ ਕੇ ਸਿਰਫ ਇਕੱਲੇ ਆਪਾਂ ਨਮਕ ਦੇ ਨਾਲ ਬਣਾਈਏ ਨਾ ਇਹ ਤਾਂ ਵੀ ਬਹੁਤ ਜ਼ਬਰਦਸਤ ਬਣਦੀ ਆ। ਮੈਂ ਇਹਦੇ ਵਿੱਚ ਥੋੜਾ ਜਿਹਾ ਭੁੰਨਿਆ ਜੀਰਾ ਪਾਊਡਰ, ਥੋੜਾ ਜਿਹਾ ਕਾਲਾ ਨਮਕ ਸਵਾਦ ਅਨੁਸਾਰ ਤੇ ਥੋੜਾ ਜਿਹਾ ਸਧਾਰਨ ਜਿਹੜਾ ਨਾਰਮਲ ਸੇਂਧਾ ਨਮਕ ਆਪਾਂ ਘਰ ਦੇ ਵਿੱਚ ਵਰਤੋਂ ਕਰਦੇ ਹਾਂ ਉਹ ਪਾਵਾਂਗੇ। ਤੁਸੀਂ ਇਕੱਲੇ ਨਮਕ ਦੇ ਨਾਲ ਵੀ ਇਹਨੂੰ ਬਣਾਓਗੇ ਨਾ ਤਾਂ ਵੀ ਇਹ ਬਹੁਤ ਜ਼ਬਰਦਸਤ ਬਣੇਗੀ। ਸਿਰਫ ਮੈਂ ਤਿੰਨ ਮਸਾਲੇ ਇਹਦੇ ਵਿੱਚ ਪਾਏ ਨੇ।
ਇਹ ਪਾ ਕੇ ਫਿਰ ਮਿਕਸੀ ਦੇ ਵਿੱਚ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣੀ ਹੈ। ਤੇ ਅਗਰ ਤੁਸੀਂ ਕੁੰਡੇ ਦੇ ਵਿੱਚ ਬਣਾ ਰਹੇ ਹੋ ਨਾ, ਕੁੰਡੇ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਮਿਰਚਾਂ ਨੂੰ ਕੁੱਟਣਾ। ਮਿਰਚਾਂ ਕੁੱਟ ਕੇ ਬਿਲਕੁਲ ਉਹਨਾਂ ਦੇ ਬੀਜ ਨਹੀਂ ਦਿਖਣੇ ਚਾਹੀਦੇ, ਬਿਲਕੁਲ ਉਹਨਾਂ ਨੂੰ ਮਿਕਸ ਕਰ ਲੈਣਾ ਟਮਾਟਰ ਦੀ ਪਿਊਰੀ ਦੀ ਤਰ੍ਹਾਂ। ਤੇ ਫਿਰ ਆਪਾਂ ਉਹਦੇ ਵਿੱਚ ਪਾ ਦੇਣੀ ਆ ਚਿੱਬੜ ਕੱਟ ਕੇ, ਤੇ ਨਮਕ ਤੁਸੀਂ ਜਦੋਂ ਮਿਰਚਾਂ ਕੁੱਟਣੀਆਂ ਉਦੋਂ ਹੀ ਪਾ ਲੈਣਾ ਹੈ। ਤੇ ਦੇਖੋ ਜਿੰਨਾ ਵਧੀਆ ਇਹਦਾ ਕਲਰ ਲੱਗਦਾ ਨਾ ਖਾਣ ਦੇ ਵਿੱਚ, ਤਾਂ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ, ਮੇਰੇ ਕੋਲੇ ਸ਼ਬਦ ਨਹੀਂ ਹੈਗੇ ਕਿ ਇੰਨੀ ਜ਼ਿਆਦਾ ਜ਼ਬਰਦਸਤ ਬਣਦੀ ਹੈ। ਜ਼ਰੂਰ ਨਾ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਤੇ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਚਿੱਬੜ ਦੀ ਚਟਨੀ ਦੀ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਇਹਦੇ ਲਈ ਨਾ ਕੋਈ ਵੀ ਫੇਕ ਵਰਡ ਨਹੀਂ ਹੈਗੇ ਵੇ, ਸਭ ਜੋ ਹੈਗਾ ਰੀਅਲ ਹੀ ਆ ਕਿ ਮੇਰੀ ਬਹੁਤ ਹੀ ਜ਼ਿਆਦਾ ਫੇਵਰੇਟ ਚਟਨੀ ਹੈ ਇਹ। ਤੇ ਫਿਰ ਇਹਨੂੰ ਇੱਕ ਤੜਕਾ ਵੀ ਅਸੀਂ ਲਗਾਉਂਦੇ ਹਾਂ ਜੀ, ਕਦੇ ਦੇਸੀ ਘਿਓ ਦਾ ਲਗਾ ਲਈਦਾ, ਕਦੇ ਸਰੋਂ ਦਾ ਤੇਲ ਦਾ। ਇੱਥੇ ਦੋ ਚਮਚ ਮੈਂ ਲਏ ਆ ਫਰਾਈ ਪੈਨ ਦੇ ਵਿੱਚ ਸਰੋਂ ਦਾ ਤੇਲ, ਜਿਵੇਂ ਗਰਮ ਹੋ ਗਿਆ ਜੀਰਾ, ਰਾਈ ਯਾਨੀ ਕਿ ਕਾਲੋ ਸਰੋਂ ਤੇ ਥੋੜ੍ਹੀ ਜਿਹੀ ਹਿੰਗ ਪਾ ਲਈ ਹੈ। ਇਹਨਾਂ ਨੂੰ ਹਲਕਾ ਠੰਡਾ ਕਰਾਂਗੇ ਤੇ ਫਿਰ ਇਹਨੂੰ ਆਪਾਂ ਪਾ ਦਿਆਂਗੇ ਚਟਨੀ ਦੇ ਉੱਪਰ। ਚਟਨੀ ਦੇ ਉੱਪਰ ਪਾ ਕੇ ਜੀ ਮਿਕਸ ਕਰਕੇ ਇਹਨੂੰ ਨਾ ਮੱਖਣੀ ਧਰ ਕੇ ਖਾਓ ਜਾਂ ਇਸ ਤਰ੍ਹਾਂ ਖਾਓ, ਇੰਨੀ ਜ਼ਿਆਦਾ ਸਵਾਦ ਲੱਗਦੀ ਹੈ। ਨਾਲ ਲੱਸੀ ਹੋਵੇ, ਚਾਹ ਹੋਵੇ ਜਾਂ ਦਹੀਂ ਹੋਵੇ, ਕਿਸੇ ਵੀ ਚੀਜ਼ ਨਾਲ ਖਾਓ ਜਾਂ ਇਕੱਲੀ ਵੀ ਖਾਓ, ਤੁਸੀਂ ਯਕੀਨ ਨਹੀਂ ਮੰਨੋਗੇ ਤਾਂ ਤੁਸੀਂ ਦੁਨੀਆ ਦੀ ਸਭ ਤੋਂ ਇਹ ਬੈਸਟ ਚਟਨੀ ਖਾਓਗੇ। ਤੇ ਮਿਲਦੇ ਆ ਜੀ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।